Preview.
NEWS BULLETIN PUNJAB ਵਿੱਚ ਆਪ ਜੀ ਦਾ ਸਵਾਗਤ ਹੈ। ਪੰਜਾਬ ਦੇ ਸਿਹਤ ਤੇ ਪਰਿਵਾਰ ਭਲਾਈ ਮੰਤਰੀ ਡਾਕਟਰ ਬਲਬੀਰ ਸਿੰਘ ਵੱਲੋਂ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਦੇ ਨਾਲ ਜ਼ਿਲ੍ਹਾ ਗੁਰਦਾਸਪੁਰ ਦੇ ਹੜ੍ਹ ਨਾਲ ਪ੍ਰਭਾਵਿਤ ਪਿੰਡ ਡੇਹਰੀਵਾਲ, ਕਿਰਨ ਰਣਸੀਕੇ, ਤਿੱਲਾ, ਖੁਸ਼ਹਾਲਪੁਰ, ਰੱਤਾ ਅਤੇ ਸ਼ਾਹਪੁਰ ਜਾਜਨ ਦਾ ਦੌਰਾ ਕੀਤਾ ਗਿਆ। ਇਸ ਮੌਕੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਵੱਲੋਂ ਆਪਣੀ ਨੇਕ ਕਮਾਈ ਵਿੱਚੋਂ ਅਤੇ ਆਪਣੇ ਸਾਥੀਆਂ ਦੇ ਸਹਿਯੋਗ ਨਾਲ ਹੜ੍ਹ ਪ੍ਰਭਾਵਿਤ ਪਰਿਵਾਰਾਂ ਨੂੰ 50-50 ਹਜ਼ਾਰ ਰੁਪਏ ਦੀ ਆਰਥਿਕ ਸਹਾਇਤਾ ਦੇ ਚੈੱਕ ਦਿੱਤੇ ਗਏ। ਇਸ ਮੌਕੇ ਸਿਹਤ ਮੰਤਰੀ ਦੇ ਨਾਲ ਉਹਨਾਂ ਦੀ ਧਰਮ ਪਤਨੀ ਰੁਪਿੰਦਰਜੀਤ ਸੈਣੀ, ਵਧੀਕ deputy commissioner general doctor Harjinder Singh Bedi, SDM Kalanaur Jyotsna Singh, SDM Dera Baba Nanak doctor Aditya Sharma, SDM Fatehgarh Churian Gurmandar Singh, civil surgeon doctor Jaswinder Singh ਤੋਂ ਇਲਾਵਾ ਹੋਰ ਅਧਿਕਾਰੀ ਵੀ ਮੌਜੂਦ ਸਨ।
ਨਾਲ ਨਾਲ ਸਾਡੇ ਮੁੱਖ ਮੰਤਰੀ ਸਾਹਿਬ ਨੇ ਹੋਰ ਵੀ ਜਿਹੜੇ ਹੈਗੇ ਫੈਸਲੇ ਕੀਤੇ ਵੀ ਖਰਾਬਾ ਵਧਾ ਕੇ ਇਹਨਾਂ ਨੂੰ 15 ਤੋਂ 20 ਹਜ਼ਾਰ ਜਿਹੜਾ ਦਿੱਤਾ ਜਾਵੇ। ਜਿਹੜਾ ਇਹਨਾਂ ਦਾ ਪਸ਼ੂ ਧਨ ਦਾ ਨੁਕਸਾਨ ਹੋਇਆ, ਮਕਾਨਾਂ ਦਾ ਨੁਕਸਾਨ ਹੋਇਆ, ਉਹ ਸਰਕਾਰੀ ਤੌਰ ਤੇ ਵੀ ਮਦਦ ਆਊਗੀ, ਉਹ ਪੂਰੀ ਆਏਗੀ ਸਰਵੇ ਕਰਕੇ। ਉਹ ਜਿੰਨਾ ਵੀ 1,20,000 ਜੇ ਪੂਰਾ ਡੈਮੇਜ ਦਾ ਜਾਂ ਜਿੰਨਾ ਵੀ ਪਾਰਸ਼ਲੀ ਡੈਮੇਜ ਉਹਦੇ ਵਿੱਚ, ਉਹ ਪੂਰੇ ਪੈਸੇ ਆਉਣਗੇ। ਉਹਦੇ ਨਾਲ ਬੰਦਾ ਆਪਣਾ ਮਕਾਨ ਬਣਾ ਸਕੇਗਾ, ਸਮਾਨ ਖਰੀਦ ਸਕੇਗਾ, ਖਰਾਬੇ ਦੀ ਉਹਦੀ ਵੀ ਮਦਦ ਕਰਾਂਗੇ। ਤੇ ਇਸ ਤੋਂ ਸਿਵਾਏ ਬਹੁਤ ਸਾਰੀਆਂ ਐਨਜੀਓ ਜਿਹੜੀਆਂ ਹੈਗੀਆਂ, ਉਹ ਭਾਂਡੇ, ਬਿਸਤਰੇ, ਮੇਜ਼, ਕੁਰਸੀ, ਹੋਰ ਜਿਹੜਾ ਸਾਰਾ ਸਮਾਨ ਹੈ, ਉਹ ਵੀ ਜਿਹੜੀ ਜੋ ਐਮਐਲਏ ਸਾਹਿਬ ਕਹਿਣਗੇ, ਉਹ ਵੀ ਅਸੀਂ ਹੈਗਾ ਜਿਹੜਾ ਸਮਾਨ ਹੈ ਸਾਰਾ ਉਹ ਵੀ ਭਿਜਵਾ ਦਾਂਗੇ। ਮੱਛਰਦਾਨੀਆਂ, ਹੋਰ ਜਿਹੜਾ ਇਹਨਾਂ ਨੂੰ ਹਰ ਬਿਮਾਰੀ ਤੋਂ ਹਰ ਸੰਭਵ ਕੋਸ਼ਿਸ਼ ਕਰਾਂਗੇ ਜੀ। ਇਹ ਇਸ ਵੇਲੇ ਸਾਰਾ ਪੰਜਾਬ, ਜਿੰਨੇ ਵੀ ਪੰਜਾਬੀ ਆ ਦੇਸ਼ ਵਿਦੇਸ਼ 'ਚ ਰਹਿੰਦੇ ਨੇ, ਉਹ ਇਹਨਾਂ ਦੇ ਨਾਲ। ਠੀਕ ਹੈ ਜੀ, ਇਹਨੂੰ ਤੁਸੀਂ ਆਪਣੇ ਖਾਤੇ 'ਚ ਪਾ ਕੇ।
ਸਰ, ਇੱਕ ਸਨੈਪ ਕਰਨੀ ਜੀ, ਚੈੱਕ ਕਰ ਲੈਂਦੇ।
ਆਓ ਡਾਕਟਰ ਸਾਹਿਬ। ਆ ਦੇਖੋ, ਡਾਕਟਰ ਸਾਹਿਬ ਆਏ ਆ ਜੀ ਦੀਨਾਨਗਰ ਤੋਂ, ਸਾਡੇ ਇੰਡੀਅਨ ਮੈਡੀਕਲ ਐਸੋਸੀਏਸ਼ਨ ਦੇ। ਚਾਰ ਚੈੱਕ ਲੈ ਆਏ?
ਪੰਜ, ਚਾਰ ਚੈੱਕ।
ਇਹ ਵੀ ਚਾਰ ਚੈੱਕ ਲੈ ਕੇ ਆਏ ਆ ਜੀ। ਇੱਦਾਂ ਆ ਰਹੀ ਹੈ, ਸਾਰੇ ਦਾਨੀ ਸੱਜਣ ਆ ਗਏ ਜੀ। ਆ ਜਾਓ, ਅੱਗੇ ਆਓ ਜੀ।
ਸਰ, ਡਾਕਟਰ ਇਹ ਡਾਕਟਰ ਦਿਓਲ ਹੈ ਜੀ।
ਮਹਿਬੂਬ ਮਸੀਹ ਜੀ। ਆਓ ਜੀ ਡਾਕਟਰ।
ਇਸੇ ਇਲਾਕੇ ਦੇ ਨੇ ਜੀ, ਇਹਨਾਂ ਨੇ 50,000 ਦਿੱਤਾ।
ਅੱਛਾ, ਵੈਰੀ ਗੁੱਡ ਜੀ, ਬਹੁਤ ਅੱਛਾ। ਆ ਜਾਓ ਮਹਿਬੂਬ।
ਆ ਜਾਓ ਸਰ।
ਮੈਂ ਖੁਦ ਜਾ ਕੇ ਜੀ ਉੱਥੇ ਜਿੱਥੇ ਆ ਦੇਖ ਕੇ ਵੀ ਉਹਨਾਂ ਦਾ ਮਕਾਨ ਗਿਰਿਆ ਹੋਇਆ, ਮੰਨ ਲਓ ਆਹ ਤੁਸੀਂ ਅਗਲਾ ਅੰਦਰ ਕਮਰੇ ਵੀ ਦੇਖ ਲਓ ਤੁਸੀਂ, ਰਹਿਣ ਵਾਲਾ ਕੋਈ ਨਹੀਂ ਹੈ। ਘੱਟੋ ਘੱਟ ਇੱਕ ਕਮਰਾ ਰਿਪੇਅਰ ਕਰ ਲੈਣਗੇ ਜੀ। ਫਿਰ ਗਵਰਨਮੈਂਟ ਵੱਲੋਂ 1.25 ਲੱਖ ਆਏਗਾ, ਉਹਦੇ ਨਾਲ ਸਮਾਨ ਲੈ ਲੈਣਗੇ, ਸਾਰਾ ਕੁਝ ਕਰ ਲੈਣਗੇ। ਇੱਕ ਕਮਰਾ ਠੀਕ ਹੋ ਜਾਊਗਾ ਇੱਕ, ਇਹ ਰੋਟੀ ਖਾ ਲੈਣਗੇ ਮਹੀਨਾ, ਮਹੀਨੇ 'ਚ ਸਰਕਾਰੀ ਮਦਦ ਆ ਜਾਊਗੀ। ਉਸ ਤੋਂ ਬਾਅਦ ਇਹ ਆਪਣਾ ਕੰਮ ਕਰਕੇ ਆਪਣੇ ਪੈਰਾਂ ਤੇ ਖੜੇ ਹੋ ਜਾਣਗੇ।
ਬਿਲਕੁਲ ਸਰ, ਸਾਡੇ
ਬਹੁਤ ਅੱਛਾ। ਇਹ ਚਾਰ ਚੈੱਕ ਇਹ ਦੇ ਰਹੇ ਆ ਜੀ ਰੰਧਾਵਾ ਸਾਹਿਬ ਦੇ। ਕੱਲ੍ਹ ਉੱਥੇ ਲੱਗ ਗਏ ਸੀ ਮੇਰੇ, ਇਹਨਾਂ ਨੂੰ ਮੈਂ ਕਿਹਾ ਮੇਰੇ ਚੈੱਕ ਘਟ ਗਏ, ਮੈਂ ਦੇਖੋ ਆਪਣੇ ਭਰਾਵਾਂ ਨੂੰ। ਇਹ ਮੇਰਾ ਭਾਈਚਾਰਾ ਜੀ, ਦੋ ਭਾਈਚਾਰੇ ਆ, ਹੁਣ ਮੈਂ ਪੋਲਿਟਿਕਸ ਆਇਆ ਪਹਿਲਾਂ। ਇਹ ਮੇਰਾ ਡਾਕਟਰ ਭਾਈਚਾਰਾ, ਜਿਨ੍ਹਾਂ ਨਾਲ ਮੇਰਾ 40 ਸਾਲ ਦਾ ਸੰਬੰਧ ਹੈ ਜੀ। ਸੋ ਇਹ ਐਂਬੂਲੈਂਸ ਵੀ ਰੋਜ਼ ਪੰਜ ਪੰਜ ਛੇ ਐਂਬੂਲੈਂਸ ਡੇਲੀ ਭੇਜ ਰਹੇ ਆ, ਛੇ ਐਂਬੂਲੈਂਸ ਰੋਜ਼ ਭੇਜ ਰਹੇ ਆ ਜੀ, ਦਵਾਈਆਂ ਵੀ ਦੇ ਰਹੇ ਆ, ਸੇਵਾ ਕਰ ਰਹੇ ਆ। ਇਹ ਆਪਦੇ ਕੰਮ ਛੱਡ ਕੇ ਲੋਕਾਂ ਦੀ ਸੇਵਾ 'ਚ ਲੱਗੇ ਹੋਏ ਆ, ਇਹਨਾਂ ਦਾ ਮੈਂ ਧੰਨਵਾਦ ਕਰਦਾ।
ਸਰ, ਅਸੀਂ ਡੇ ਫਸਟ ਤੋਂ ਜੀ ਸਰ ਪੂਰੇ ਇਲਾਕੇ ਦੇ ਵਿੱਚ
ਹਾਂ, ਬਿਲਕੁਲ।
With medicines
ਐਂਬੂਲੈਂਸ 'ਚ ਆ ਗਿਆ।
ਔਰ ਅੱਗੇ ਵੀ ਜਾਰੀ ਰਹੇਗਾ?
ਅੱਗੇ ਸਰ, ਜਿੰਨਾ ਚਿਰ ਲੋੜ ਹੋਏਗੀ ਸਾਡੇ ਵੱਲੋਂ, ਮਤਲਬ ਕੋਈ
ਨਹੀਂ, ਬਹੁਤ ਅੱਛਾ ਜੀ, ਬਹੁਤ ਅੱਛਾ। ਦੇਖੋ, ਇਸ ਵੇਲੇ ਜਿਹੜਾ ਇਹ ਸਾਡਾ ਭਾਈਚਾਰਾ ਸਾਡੀ ਸਭ ਤੋਂ ਵੱਡੀ ਤਾਕਤ ਹੈ, ਇਹ ਵੱਡੀ ਤਾਕਤ ਹੈ ਜੀ। ਚਲੋ, ਕੇਂਦਰ ਦੀ ਸਰਕਾਰ ਨੇ ਥੋੜ੍ਹੀ ਜਿਹੀ ਬੇਰੁਖੀ ਕੀਤੀ ਹੈ, ਉਹਨਾਂ ਨੂੰ ਨਹੀਂ ਕਰਨੀ ਚਾਹੀਦੀ ਸੀ ਇਸ ਟਾਈਮ। ਇਸ ਵੇਲੇ ਰਾਜਨੀਤੀ ਨਹੀਂ ਕਰਨੀ ਚਾਹੀਦੀ ਸੀ, ਉਹਨਾਂ ਨੂੰ ਦਿਲ ਖੋਲ੍ਹ ਕੇ ਮਦਦ ਕਰਨੀ ਚਾਹੀਦੀ ਸੀ, ਕਿਉਂਕਿ ਇਹ ਉਹ ਬੰਦੇ ਆ ਜੀ ਜਿਹੜੇ ਮਤਲਬ ਤੁਸੀਂ ਕਹਿ ਲਓ ਆਪਰੇਸ਼ਨ ਸਿੰਦੂਰ, ਉੱਥੇ ਬੈਠ ਕੇ ਤਾਂ ਗੱਲਾਂ ਕਰਨੀਆਂ ਆਸਾਨ ਹੈ। ਇੱਥੇ ਡਰੋਨਾਂ ਤੁਰੀਆਂ ਫਿਰਦੀਆਂ ਸੀ, ਇੱਥੇ ਜਿਹੜੇ ਤੁਹਾਡੇ ਬੰਬ ਗਿਰਦੇ ਪਏ ਸੀ, ਇਹਦੇ ਉੱਪਰ ਰਾਕਟ ਲਾਂਚਰ ਲੰਘ ਕੇ ਜਾ ਰਹੇ ਸੀ ਲੋਕਾਂ ਦੀ ਛੱਤਾਂ ਦੇ ਉੱਪਰੋਂ ਦੇ। ਇਹ ਜਿਹੜੇ ਬੰਬਾਂ ਦੇ ਸਾਏ 'ਚ ਰਹਿੰਦੇ ਆ। ਸੋ ਆਹ ਤੁਹਾਡੇ ਰਾਵੀ ਇੱਥੇ ਹੀ ਆ ਜੀ, ਜਿਹੜੀ ਕਦੇ ਪਾਕਿਸਤਾਨ 'ਚ, ਕਦੇ ਇੰਡੀਆ 'ਚ, ਕਦੇ ਪਾਕਿਸਤਾਨ 'ਚ, ਇੰਡੀਆ 'ਚ। ਜਦੋਂ ਮੈਂ ਪਾਕਿਸਤਾਨ ਇੰਡੀਆ ਕਹਿੰਦਾ ਤਾਂ ਉਹ ਪੰਜਾਬ ਹੀ ਆ, ਕਦੇ ਚੜ੍ਹਦੇ ਪੰਜਾਬ 'ਚ, ਕਦੇ ਲਹਿੰਦੇ ਪੰਜਾਬ 'ਚ। ਉਹ ਤੁਹਾਡੀ ਤਾਰ ਵੀ ਟੁੱਟ ਗਈ। ਸੋ ਸਰਕਾਰਾਂ ਨੂੰ ਚਾਹੀਦਾ, ਦੋਨਾਂ ਸਰਕਾਰਾਂ ਨੂੰ ਚਾਹੀਦਾ ਕਿ ਅਕਲ ਦੀ ਗੱਲ ਕਰਨ, ਬੰਬ ਨਾ ਬਣਾਉਣ, ਬੰਨ੍ਹ ਬਣਾਉਣ। ਉਹਦੇ ਬੰਨ੍ਹਾਂ ਨਾਲ ਲੋਕ ਬਚਣਗੇ, ਉਹਦੇ ਬਰਾਜ ਬਣਾਉਣ। ਸ਼ਬਦ ਉਹੀ ਹੈ। ਇਹਨਾਂ ਨੂੰ ਸਰਕਾਰਾਂ ਨੂੰ ਚਾਹੀਦਾ ਦੋਨਾਂ ਨੂੰ ਕਿ ਆਪਸ 'ਚ ਗੱਲਬਾਤ ਕਰਨ, ਕੰਟੀਨੈਂਟਲ ਬਲਿਸਟਿਕ ਮਿਜ਼ਾਈਲਾਂ ਨਾ ਬਣਾਉਣ ਇਹ ਜਿਹੜੀਆਂ ਲੋਕਾਂ ਨੂੰ ਮਾਰਨ ਦੇ ਕੰਮ ਆਉਂਦੀਆਂ। ਇਹ ਕੌਨਫੀਡੈਂਸ ਬਿਲਡਿੰਗ ਮੈਯਰਸ ਕਰਨ ਕਿ ਉੱਧਰਲੇ ਕਿਸਾਨ, ਇੱਧਰਲੇ ਕਿਸਾਨ, ਉੱਧਰਲੇ ਮਜ਼ਦੂਰ, ਇੱਧਰਲੇ ਮਜ਼ਦੂਰ। ਸਾਡੇ ਜਿਹੜੇ ਡਾਕਟਰਸ ਹੈਗੇ ਆ, we are doctors beyond borders. ਸਾਡੇ ਵਾਸਤੇ ਮਰੀਜ਼ ਮਰੀਜ਼ ਹੈ, ਚਾਹੇ ਜਿੱਥੇ ਦਾ ਮਰਜ਼ੀ ਹੋਵੇ, ਅਸੀਂ ਉਹਦੀ ਮਰ੍ਹਮ ਪੱਟੀ ਕਰਨੀ ਹੁੰਦੀ ਹੈ ਅਸੀਂ। ਠੀਕ ਹੈ ਜੀ, ਜੇ ਉਹਨਾਂ ਦਾ ਵੀ ਫੌਜੀ ਆ ਜਾਏ, ਆਪਣਾ ਕਾਨੂੰਨ ਹੈ ਜੀ ਇਹ ਫੌਜ ਦਾ ਵੀ, ਜੇ ਉਹਨਾਂ ਦਾ ਫੌਜੀ ਸਾਡੇ ਇੱਧਰ ਆ ਗਿਆ, ਉਹਨਾਂ ਦਾ ਪਾਇਲਟ ਇੱਧਰ ਆ ਗਿਆ, ਜ਼ਖਮੀ ਹੋਇਆ, ਅਸੀਂ ਉਹਦਾ ਪਹਿਲਾਂ ਇਲਾਜ ਕਰਾਂਗੇ। ਤੇ ਆਪਾਂ ਉਹਨੂੰ ਇਹ ਨਹੀਂ ਕਹਿੰਦੇ ਵੀ ਇਹਦਾ ਇਲਾਜ ਨਹੀਂ ਕਰਨਾ, ਆਪਾਂ ਉਹਦਾ ਵੀ ਇਲਾਜ ਕਰਨਾ ਹੁੰਦਾ ਜੀ। ਸੋ ਇਹ ਸਰਕਾਰਾਂ ਨੂੰ ਲੋੜ ਆ ਜੀ ਸੋਚਣ ਦੀ। ਸਾਨੂੰ ਬੰਬਾਂ ਦੀ ਲੋੜ ਨਹੀਂ, ਸਾਨੂੰ ਬੰਨਾਂ ਦੀ ਲੋੜ ਹੈ, ਸਾਨੂੰ ਮਿਜ਼ਾਈਲਾਂ ਦੀ ਲੋੜ ਨਹੀਂ, ਸਾਨੂੰ ਕੌਨਫੀਡੈਂਸ ਬਿਲਡਿੰਗ ਮੈਯਰਸ ਦੀ, ਪਿਆਰ ਦੀ, ਮੁਹੱਬਤ ਦੀ, ਸਾਨੂੰ ਬਿਜ਼ਨਸ ਦੀ ਆ। ਇੱਥੋਂ ਸਾਡੇ ਸਾਰਾ ਬਾਰਡਰ ਜੇ ਖੁੱਲ੍ਹੇ ਹੋਣ ਸਾਡੇ ਜੀ, ਤਾਂ ਪਾਕਿਸਤਾਨ ਵੀ ਮਾਲਾ ਮਾਲ ਹੋ ਜਾਊਗਾ, ਅਸੀਂ ਵੀ ਮਾਲਾ ਮਾਲ ਹੋ ਜਾਵਾਂਗੇ, ਸਾਡੇ ਲੋਕ ਵੀ ਗਰੀਬੀ ਚੋਂ ਬਾਹਰ ਆ ਜਾਣਗੇ। ਸੋ ਸਾਡੀ ਜਿਹੜੀ ਅਸਲੀ ਲੜਾਈ ਆ, ਉਹ ਹੜ੍ਹਾਂ ਨਾਲ ਹੈ, ਗਰੀਬੀ ਨਾਲ ਹੈ, ਬਿਮਾਰੀ ਨਾਲ ਹੈ, ਬੇਰੁਜ਼ਗਾਰੀ ਨਾਲ ਹੈ। ਇਹਨਾਂ ਚੀਜ਼ਾਂ ਨਾਲ ਲੜੀਏ ਆਪਾਂ, ਇੱਕ ਦੂਜੇ ਨਾਲ ਕਿਉਂ ਲੜਦੇ ਹਾਂ ਜੀ? ਆਪਾਂ ਦੋਨੇ ਭੁੱਖੇ ਮਰਦੇ ਇੱਕ ਦੂਜੇ ਨਾਲ ਲੜੀ ਜਾ ਰਹੇ ਹਾਂ।
ਠੀਕ ਹੈ ਜੀ।
ਠੀਕ ਹੈ ਜੀ।
ਅਗਲੇ ਘਰ ਜਾਣਾ।
ਚਲੋ।
ਇੱਕ ਹੋਰ ਘਰ ਜਾਣਾ।
ਆ ਲਓ ਜੀ ਆਪਣੇ ਮਨਪ੍ਰੀਤ, 11,500 ਕਰੋੜ ਦਿੱਤੇ ਜੀ ਹੜ੍ਹਾਂ ਦੀ ਰੋਕਥਾਮ ਲਈ। ਹੁਣ ਤਾਂ ਦੇ ਦਿਓ ਪੰਜਾਬ ਨੂੰ। ਜੇ ਬਿਹਾਰ ਨੂੰ, ਬਿਹਾਰ ਨੇ ਕੀ, ਕਿਹੜਾ ਤੁਹਾਡਾ ਕੱਦੂ 'ਚ ਤੀਰ ਮਾਰਿਆ ਜੀ? ਅਸੀਂ ਤਾਂ ਇੱਥੇ ਬੰਬਾਂ ਦੇ ਵਿੱਚ ਸਾਏ 'ਚ ਬੈਠੇ ਹੋਏ ਹਾਂ, ਅਸੀਂ ਤਾਂ ਦੇਸ਼ ਦਾ ਢਿੱਡ ਭਰਿਆ। ਬਿਹਾਰ ਨੇ ਕੀ ਕੀਤਾ ਜੀ? ਅਸੀਂ ਤਾਂ ਤੁਹਾਨੂੰ ਆਜ਼ਾਦੀ ਦਵਾਈ ਆ। ਬਿਹਾਰ, ਕਿੰਨੇ ਬਿਹਾਰੀ ਸੀ ਉਹਦੇ ਵਿੱਚ, ਕਿੰਨੇ ਪੰਜਾਬੀ ਸੀ, ਦੇਖ ਲਓ। ਤੇ ਜੇ ਤੁਸੀਂ ਉਹਨਾਂ ਨੂੰ 11,500 ਕਰੋੜ ਦਿੰਦੇ ਹੋ, ਸਾਨੂੰ 500 ਕਰੋੜ ਦੇ ਦਿਓ, ਅਸੀਂ ਉਹਦੇ ਸਾਰ ਲਾਂਗੇ। ਅੱਧਾ ਦੇ ਦਿਓ ਸਾਨੂੰ ਉਹਨਾਂ ਤੋਂ, ਸਾਨੂੰ ਬਿਹਾਰ ਨਾਲੋਂ ਅੱਧਾ ਦੇ ਦਿਓ। ਵਿਤਕਰਾ ਤਾਂ ਨਾ ਨਾ ਕਰੋ, ਮਤਰੇਈ ਮਾਂ ਵਾਲਾ ਬਿਹਾਰ ਤਾਂ ਨਾ ਕਰੋ। ਇਹਨਾਂ ਬਾਰੇ, ਇਹਨਾਂ ਮਾਵਾਂ ਬਾਰੇ ਵੀ ਸੋਚੋ ਨਾ ਜੀ। ਇਕੱਲੇ ਬਿਹਾਰ ਦੇ ਵਿੱਚ ਤੁਹਾਡੇ ਚੋਣਾਂ ਹੈਗੀਆਂ, ਜਾਂ ਤੁਸੀਂ ਅਸਾਮ ਨੂੰ ਦੇਣਾ ਜਾਂ ਗੁਜਰਾਤ ਨੂੰ ਦੇਣਾ, ਪੰਜਾਬ ਨੂੰ ਵੀ ਕੁਛ ਦਿਓ ਔਰ ਪੰਜਾਬੀਆਂ ਨੂੰ ਲੜਾਓ ਨਾ ਇੱਕ ਦੂਜੇ ਨਾਲ। ਕੋਈ ਸੁਲ੍ਹਾ ਸਫਾਈ ਦੀ ਵੀ ਗੱਲ ਕਰੋ, ਕੋਈ ਪਿਆਰ ਦੀ ਗੱਲ ਕਰੋ। ਤੁਸੀਂ ਕਹਿੰਦੇ ਹੋ ਵਾਸੁਦੇਵ ਕੁਟੁੰਬਕਮ, ਅਸੀਂ ਤਾਂ ਹੈ ਹੀ ਸਰਬੱਤ ਦੇ ਭਲੇ ਵਾਲੇ। ਸੋ ਸਰਬੱਤ ਦੇ ਭਲੇ ਵਾਲੀ ਗੱਲ ਵੀ ਕਰੋ ਔਰ ਕੰਮ ਵੀ ਕਰੋ।
ਬਾਬਾ ਨਾਨਕ ਉਚੇਚੇ ਤੌਰ ਤੇ ਜਿਹੜੇ ਸਾਡੇ ਹੈਲਥ ਮਿਨਿਸਟਰ ਨੇ ਉਹ ਆਏ ਨੇ, ਉਹਨਾਂ ਸਪੈਸ਼ਲ ਤੌਰ ਤੇ ਅੱਜ ਡੇਹਰੀਵਾਲ ਕਰਨ 'ਚ ਵਿਜ਼ਿਟ ਵੀ ਕੀਤੀ ਆ ਔਰ ਉਹਨਾਂ ਪਰਿਵਾਰਾਂ ਨੂੰ ਮਾਲੀ ਸਹਾਇਤਾ ਦਿੱਤੀ ਹੈ ਜਿਹੜੇ ਬਿਲਕੁਲ ਅੱਜ ਉਹਨਾਂ ਦੇ ਘਰ ਦੇਖਦੇ ਹੋ ਵੀ ਉਹ ਢੱਠ ਗਏ ਆ, ਉਹ ਵਿਚਾਰੇ ਬਾਹਰ ਤੰਬੂ ਲਾ ਕੇ ਕੀ ਹਾਲਾਤ 'ਚ ਰਹਿ ਰਹੇ ਨੇ।
ਹਾਂਜੀ ਰੰਧਾਵਾ ਸਾਹਿਬ, ਥੋੜੇ ਉੱਚੀ ਬੋਲੋ।
ਇਸ ਕਰਕੇ ਮੈਂ ਇਹਨਾਂ ਦਾ ਧੰਨਵਾਦ ਕਰਦਾ, ਉਹਨਾਂ ਦੀ ਸਮੁੱਚੀ ਟੀਮ ਦਾ ਡੇਰਾ ਬਾਬਾ ਨਾਨਕ ਆਉਣ ਤੇ ਧੰਨਵਾਦ ਕਰਦਾ ਤੇ ਉਹਨਾਂ NRI ਵੀਰਾਂ ਦਾ ਵੀ ਜਿਹੜੇ ਇਸ ਵੇਲੇ ਇਹਨਾਂ ਲੋਕਾਂ ਦਾ ਬਾਂਹ ਫੜ ਰਹੇ ਨੇ, ਇਹਨਾਂ ਦੀ ਹਰ ਤਰ੍ਹਾਂ ਦੀ ਸਹਾਇਤਾ ਕਰ ਰਹੇ ਨੇ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ।
Thank.